ਬੇਟੇ ਦਾ ਨਾਂ ਖੁਸ਼ਵੰਤਪਾਲ।
ਨਹੀਂ, ਪ੍ਰਿਤਪਾਲ।
ਦਸ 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 ਦੇ ਨਾ ਕੋਈ।
ਪ੍ਰਿਤਪਾਲ।
ਮੇਰੇ ਬੇਟੇ ਦਾ ਨਾਂ ਪ੍ਰਿਤਪਾਲ, ਉਹਦੀ ਡੈੱਡ ਬੋਡੀ ਇੱਧਰ ਲਿਆਂਦੀ ਜਾਵੇ।
ਤੁਹਾਡੀ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਫੋਨ ਤੇ? ਕਿੱਦਣ ਗੱਲ ਹੋਈ?
ਗੱਲ ਕਰੋ ਦੱਸ।
ਕੱਲ੍ਹ ਸਵੇਰੇ ਹੋਈ ਹੈ, ਮੁੜ ਕੇ ਨਹੀਂ ਹੋਈ।
ਕੀ ਕਹਿੰਦਾ ਸੀ ਉਹ?
ਗੱਲ ਕੋਈ ਕੀਤੀ ਨਹੀਂ, ਕਹਿੰਦਾ ਮੈਂ ਕੰਮ ਤੇ ਜਾ ਕੇ ਤੇਰੇ ਨਾਲ ਗੱਲ ਕਰੂੰਗਾ। ਕੋਈ ਗੱਲ ਨਹੀਂ ਕੀਤੀ, ਵਧੀਆ ਰਹਿੰਦੇ ਸੀ। ਨਾ ਕਿਤੇ ਮੀਟ, ਨਾ ਉਹਨਾਂ ਨੇ ਸ਼ਰਾਬ, ਕਿਸੇ ਨਾ ਚੀਜ਼ ਦਾ ਨਸ਼ਾ ਨਹੀਂ ਉਹਨਾਂ ਕੋਲ ਵਿਚਾਰੇ ਕੋਲ।
ਕਿੰਨਾ ਚਿਰ ਪਹਿਲਾਂ ਗਿਆ ਸੀ?
6 ਮਹੀਨੇ ਹੋ ਗਏ।
ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ। ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਂ ਖੁਸ਼ਵੰਤਪਾਲ, ਇੱਕ ਦਾ ਨਾਂ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਤੇ ਉਹ 2 ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ, ਤੇ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਸੀ ਤੇ ਇਹਨਾਂ ਦੇ ਗੋਲੀਆਂ ਮਾਰ ਗਏ।
ਇਹਨਾਂ ਨੂੰ ਦੱਸਿਆ ਨਹੀਂ?
ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿੰਨੀਆਂ ਕੁ ਕਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ।
ਕਿੰਨਾ ਚਿਰ ਹੋ ਗਿਆ?
ਕਿੰਨੀ ਕੁ ਉਮਰ ਹੋਣੀ ਦੋਵਾਂ ਦੀ?
27 ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ 6 ਮਹੀਨੇ ਹੋਏ।
ਕਿੰਨੇ ਬੱਚੇ, ਕਿੰਨੇ ਤੁਹਾਡੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹੋ ਦੋ ਬੇਟੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਦੀ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ।
ਇਨਸਾਫ ਹੋਣਾ ਚਾਹੀਦਾ ਹੈ।
ਕਿਵੇਂ ਲੱਗਦਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀਗਾ, ਅੱਜ ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜੇ ਸੀਗੇ, ਇਹ ਕਿਹੋ ਜਿਹਾ ਮਾਹੌਲ ਲੱਗਦਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ, ਮਾਹੌਲ ਇਹੋ ਖਰਾਬ ਹੈ ਜੀ ਕੈਨੇਡਾ 'ਚ, ਇੱਥੇ ਗੈਂਗਸਟਰਵਾਦ ਚੱਲਣ ਦੇ।
Tarn Taran ਦੇ ਪਿੰਡ ਨੰਦਪੁਰ ਦੇ ਵਿੱਚ ਰਹਿਣ ਵਾਲੇ ਪ੍ਰਿਤਪਾਲ ਸਿੰਘ ਤੇ ਖੁਸ਼ਵੰਤ ਸਿੰਘ, ਜਿਹੜੇ ਕਿ ਕੈਨੇਡਾ ਦੇ Brampton ਸ਼ਹਿਰ ਦੇ ਵਿੱਚ ਸੈਟਲ ਹੋਣ ਗਏ ਸੀ, ਜਿਨ੍ਹਾਂ ਦਾ ਦੇਰ ਰਾਤ ਜਿਹੜਾ ਤਾਬੜਤੋੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਹਾਦਸਾ ਉਦੋਂ ਹੋਇਆ, ਇਹ ਘਟਨਾ ਉਦੋਂ ਹੋਈ ਜਦੋਂ ਦੋਵੇਂ ਭਰਾ ਜਿਹੜੇ ਨੇ ਆਪਣੇ ਗੱਡੀ ਦੇ ਉੱਪਰੋਂ ਜਿਹੜੀ ਹੈ ਬਰਫ਼ ਸਾਫ਼ ਕਰਦੇ ਪਏ ਸੀ। ਇਸੇ ਦੌਰਾਨ ਇੱਕ ਕਾਰ ਰੁਕਦੀ ਹੈ, ਕਾਰ ਦੇ ਵਿੱਚੋਂ ਜਿਹੜੇ ਉਤਰੇ ਸ਼ਖਸ ਨੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ। ਗੋਲੀਆਂ ਲੱਗਣ ਨਾਲ ਜਿਹੜੀ ਹੈ ਫਿਲਹਾਲ ਖੁਸ਼ਵੰਤ ਸਿੰਘ ਜਿਹੜਾ ਪ੍ਰਿਤਪਾਲ ਸਿੰਘ, ਉਹਦੀ 27 ਸਾਲਾਂ ਦੀ ਜਿਹਦੀ ਹੈ ਮੌਤ ਹੋ ਗਈ ਹੈ। ਫਿਲਹਾਲ ਉਹਦਾ ਜਿਹੜਾ ਸਕਾ ਭਰਾ ਜਿਹੜਾ ਪ੍ਰਿਤਪਾਲ ਸਿੰਘ ਜੇਰੇ ਇਲਾਜ ਹੈ। ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ, ਜਿੱਥੇ ਜਿਹੜੇ ਨੇ ਇੱਥੋਂ ਦੇ ਅਨੰਦਪੁਰ ਦੇ ਰਹਿਣ ਵਾਲੇ ਜਿਹੜੇ ਦੋਵੇਂ ਭਰਾ ਸੀ, ਕੈਨੇਡਾ ਦੇ Brampton ਸ਼ਹਿਰ ਦੇ ਵਿੱਚ ਜਿਹੜੇ ਰਹਿੰਦੇ ਪਏ ਸੀ, ਉੱਥੇ ਜਿਹੜੇ ਨੇ ਆਪਣੀ ਸੈਟਲ ਹੋਣ ਵਾਸਤੇ ਗਏ ਸੀ। ਲੇਕਿਨ ਜਿਹੜੀ ਹੈ ਦੁਖਦਾਈ ਖਬਰ ਉਹਨਾਂ ਦੇ ਪਰਿਵਾਰ ਵਾਸਤੇ ਆਉਂਦੀ ਹੈ ਜਦੋਂ ਉਹਨਾਂ ਦੇ ਵਿੱਚੋਂ ਜਿਹੜੀ ਹੈ ਪ੍ਰਿਤਪਾਲ ਸਿੰਘ 27 ਸਾਲਾਂ ਦੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਖੁਸ਼ਵੰਤ ਸਿੰਘ ਹੈ ਉਹ ਫਿਲਹਾਲ ਜੇਰੇ ਇਲਾਜ ਹੈ। ਹਾਲਾਂਕਿ ਪਰਿਵਾਰ ਦੀ ਮੰਗ ਹੈ ਕਿ ਜਿਹੜੀ ਸਰਕਾਰ, ਕੈਨੇਡਾ ਸਰਕਾਰ ਹੈ, ਉਹ ਇਸ ਬਾਰੇ ਠੋਸ ਕਦਮ ਚੁੱਕੇ ਤਾਂ ਕਿ ਉੱਥੇ ਗਏ ਜਿਹੜੇ ਪੰਜਾਬੀ ਯੁਵਕ ਨੇ ਜਾਂ ਭਾਰਤੀ ਮੂਲ ਦੇ ਰਹਿਣ ਵਾਲੇ ਜਿਹੜੇ ਨਾਗਰਿਕ ਨੇ ਉਹ ਸੇਫ ਹੋ ਸਕਣ। ਇਹਦੇ ਨਾਲ ਨਾਲ ਜਿਹੜੀ ਭਾਰਤ ਦੀ ਸਰਕਾਰ ਤੋਂ ਤੇ ਜਿਹੜੀ ਉੱਥੋਂ ਦੀ NGOs ਨੇ ਉਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦੀ ਲਾਸ਼ ਨੂੰ ਜਿਹੜੀ ਹੈ ਇੱਥੇ ਲਿਆਂਦਾ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਰੀਤੀ ਰਿਵਾਜ ਨਾਲ ਜਿਹੜਾ ਸੰਸਕਾਰ ਕੀਤਾ ਜਾ ਸਕੇ। ਫਿਲਹਾਲ ਜਿਹੜੀ ਹੈ ਪਰਿਵਾਰ ਇਸ ਵੇਲੇ ਸਦਮੇ 'ਚ ਹੈ। ਮਨੀਸ਼ ਸ਼ਰਮਾ, Punjab Tak, Tarn Taran.